ਅੱਜ ਸਮਾਣਾ ਦੇ ਨਗਰ ਕੌਂਸਲ ਦੇ ਬਾਹਰ ਕਾਂਗਰਸ ਦੇ ਲੀਡਰ ਰਛਪਾਲ ਸਿੰਘ ਜੋੜਾ ਮਾਜਰਾ ਵੱਲੋਂ ਤੇ ਮਨੂ ਸ਼ਰਮਾ ਤੇ ਹੋਰ ਕਾਫੀ ਕਾਂਗਰਸ ਦੇ ਵਰਕਰਾਂ ਵੱਲੋਂ ਭਾਜਪਾ ਸਰਕਾਰ ਦੇ ਖਿਲਾਫ ਲੋਕਤੰਤਰ ਦੀ ਜੋ ਹੱਤਿਆ ਕਰਕੇ ਵੋਟ ਚੋਰੀ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਆਵਾਜ਼ ਉਠਾਉਂਦੇ ਹੋਏ ਸਮਾਣਾ ਸ਼ਹਿਰ ਵਿੱਚ ਜਿਹੜੀ ਆ ਅੱਜ ਕੱਲੇ-ਕੱਲੇ ਵਹੀਕਲ ਦੇ ਉੱਪਰ ਜਾ ਕੇ ਪੋਸਟਰ ਲਗਾਏ ਗਏ ਤੇ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਕੱਲੇ-ਕੱਲੇ ਸਾਧਨਾਂ ਦੇ ਉੱਪਰ ਪੋਸਟਰ ਲਗਾਏ ਜਾਂਦੇ ਨੇ। ਤੇ ਉਹਨਾਂ ਕਿਹਾ ਕਿ ਦੁਨੀਆ ਦੇ ਸਭ ਤੋਂ ਵੱਡੇ ਜਿਹੜੇ ਲੋਕਤੰਤਰ ਦੇ ਵਿੱਚ ਵੋਟਾਂ ਦੇ ਨਾਲ ਛੇੜਛਾੜ ਹੋਣ ਦਾ ਜਿਹੜਾ ਭੇਦਭਾਵ ਹੈ, ਇਹ ਬਿਲਕੁਲ ਹੀ ਮੰਦਭਾਗਾ ਹੈ ਤੇ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਲਗਾਤਾਰ ਹੀ ਇਸ ਚੀਜ਼ ਦੀ ਆਵਾਜ਼ ਉਠਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਹ ਈਵੀਐਮ ਮਸ਼ੀਨਾਂ ਦੇ ਨਾਲ ਵੀ ਛੇੜਛਾੜ ਕਰਦੇ ਨੇ ਤੇ ਆਏ ਵਾਰ ਹੀ ਜਿਹੜਾ ਇਹਨਾਂ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਜਿਸ ਕਰਕੇ ਅੱਜ ਨਗਰ ਕੌਂਸਲ ਦੇ ਬਾਹਰ ਵੋਟ ਛੋੜ ਗੱਦੀ ਛੋੜ ਦੇ ਵੀ ਜਿਹੜੇ ਨਾਅਰੇ ਲਗਾ ਕੇ ਭੜਾਸ ਕੱਢਦੇ ਨਜ਼ਰ ਆਏ। ਰਛਪਾਲ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਇਸੇ ਤਰੀਕੇ ਹੀ ਜੇ ਭਾਜਪਾ ਕਰਦੀ ਰਹੀ ਤਾਂ ਸਾਨੂੰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਤੇ ਵੀ ਉਤਰਨਾ ਪਵੇਗਾ। ਤੇ ਅੱਜ ਨਗਰ ਕੌਂਸਲ ਦੇ ਬਾਹਰ ਜੋ ਵੀ ਵਹੀਕਲ ਲੰਘਦੇ ਸਨ, ਉਹਨਾਂ ਦੇ ਉੱਪਰ ਕੱਲੇ-ਕੱਲੇ ਦੇ ਉੱਪਰ ਜਿਹੜਾ ਪੋਸਟਰ ਲਗਾ ਕੇ ਭਾਜਪਾ ਦੇ ਖਿਲਾਫ ਪ੍ਰਚਾਰ ਕੀਤਾ ਗਿਆ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਇਹ ਦੇਖੋ ਜੀ, ਸਾਡਾ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਅਹੁਦਾ ਹੈ, ਉਹ ਇੱਕ ਸੰਵਿਧਾਨਕ ਅਹੁਦਾ ਹੈ। ਪੂਰੇ ਦੇਸ਼ ਦੀ ਜ਼ਿੰਮੇਵਾਰੀ ਉਹਦੇ ਉੱਤੇ ਹੈ। ਜੇ ਉਹੀ ਇੱਕ ਭਾਜਪਾ ਪਾਰਟੀ ਨਾਲ ਰਲ ਕੇ ਵੋਟ ਚੋਰੀ ਕਰਨ ਲੱਗ ਜਾਵੇ, ਫਿਰ ਤੁਸੀਂ ਦੱਸੋ ਦੇਸ਼ ਨੂੰ ਬਚਾਊਗਾ ਕੌਣ? ਅੱਜ ਬਹੁਤ ਵੱਡਾ ਖਤਰਾ ਲੋਕਤੰਤਰ ਵਾਸਤੇ ਹੈ। ਜਿਵੇਂ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੇ ਇੱਕ ਬਹੁਤ ਵੱਡਾ ਪਰਦਾਫਾਸ਼ ਕੀਤਾ ਹੈ, ਜਿਹਦੇ ਵਿੱਚ ਇੱਕ ਕੰਸਟੀਚੁਐਂਸੀ ਮਹਾਦੇਵ ਦੇ ਵਿੱਚ 1,00,250 ਵੋਟਾਂ ਇੱਕ ਟਾਈਮ 'ਚ ਬਣ ਗਈਆਂ, ਜਿਹੜੀਆਂ ਕਿ ਪਾਰਲੀਮੈਂਟ 'ਚ ਹੈ ਨਹੀਂ ਸੀ ਤੇ ਆ ਕੇ ਉਹ 'ਚ ਹੈ ਨਹੀਂ ਸੀ, ਪਾਰਲੀਮੈਂਟ 'ਚ ਆ ਕੇ ਬਣ ਗਈਆਂ। ਇਹਦਾ ਕਾਰਨ ਕੀ ਹੈ? ਇਹ ਕਿੱਥੋਂ ਆਉਂਦੀਆਂ ਨੇ ਵੋਟਾਂ? ਇਹ ਕਿਵੇਂ ਬਣਦੀਆਂ ਨੇ? ਇਸ ਚੀਜ਼ ਇਹ ਬੜੀ ਚਿੰਤਾਜਨਕ ਹੈ। ਅੱਜ ਉਹਦੇ ਖਿਲਾਫ ਬਿਹਾਰ ਦੇ ਵਿੱਚ ਜਿਸ ਤਰ੍ਹਾਂ FIR ਦੇ ਉੱਤੇ ਇਹ ਸਾਰੀ ਕਾਂਗਰਸ, ਸਾਰੀ ਆਪੋਜੀਸ਼ਨ, ਸਾਰੀਆਂ ਪਾਰਟੀਆਂ ਉਹਨਾਂ ਦੇ ਨਾਲ ਸਮਰਥਨ ਚ ਆਈਆਂ ਨੇ। ਪੂਰਾ ਬਹੁਤ ਵੱਡਾ ਉੱਥੇ ਬਿਹਾਰ ਦੇ ਵਿੱਚ ਅੰਦੋਲਨ ਚੱਲ ਰਿਹਾ ਹੈ ਤੇ ਗਾਂਧੀ ਜੀ ਉੱਥੇ ਯਾਤਰਾ ਤੇ ਨਿਕਲੇ ਹੋਏ ਨੇ, ਵੋਟ ਚੋਰ ਯਾਤਰਾ ਤੇ ਨਿਕਲੇ ਹੋਏ ਨੇ। ਉੱਥੇ ਸਾਰੇ ਸਾਡੇ ਲੀਡਰ, ਆਪੋਜੀਸ਼ਨ ਉੱਥੇ ਪਹੁੰਚੀ ਹੋਈ ਹੈ, ਕਿਉਂਕਿ ਜੇ ਦੇਸ਼ ਨੂੰ ਬਚਾਉਣਾ ਹੈ, ਸਾਡੇ ਸੰਵਿਧਾਨ ਨੂੰ ਬਚਾਉਣਾ ਹੈ, ਸਾਡੇ ਲੋਕਤੰਤਰ ਨੂੰ ਬਚਾਉਣਾ ਹੈ, ਸਭ ਤੋਂ ਪਹਿਲੀ ਇਹ ਲੜਾਈ ਸਾਨੂੰ ਲੜਨੀ ਪੈਣੀ ਹੈ। ਉਹਦੇ ਸਮਰਥਨ ਵਾਸਤੇ ਅਸੀਂ ਰਾਹੁਲ ਗਾਂਧੀ ਦੀ ਸਮਰਥਨ 'ਚ ਜਿਹੜੀ ਉਹਨਾਂ ਨੇ ਮੁਹਿੰਮ ਛੇੜੀ ਹੈ, ਉਹਦੇ ਵਿੱਚ ਅਸੀਂ ਇਹ ਵੋਟ ਚੋਰ ਦਾ ਜਿਹੜਾ ਹੈਗਾ ਸਟਿੱਕਰ ਅਸੀਂ ਗੱਡੀਆਂ ਤੇ ਲਾ ਕੇ ਇਹਨੂੰ ਮੁਹਿੰਮ ਨੂੰ ਅਸੀਂ ਅੱਗੇ ਵਧਾ ਰਹੇ ਹਾਂ।
ਤੁਸੀਂ ਮੁਹਿੰਮ ਦੀ ਗੱਲ ਕਰ ਰਹੇ ਹੋ, ਕਿਉਂਕਿ ਕੁਝ ਟਾਈਮ ਪਹਿਲਾਂ ਰਾਹੁਲ ਗਾਂਧੀ ਵੱਲੋਂ ਸ਼ੁਰੂ ਕਰੀ ਗਈ ਸੀ। ਹੁਣ ਮੌਜੂਦਾ ਜਿਹੜੀ ਸੱਤਾ ਦੇ ਵਿੱਚ ਸਰਕਾਰ ਹੈ, ਇਹ ਵੀ ਵੋਟ ਚੋਰੀ ਦੇ ਪਿੱਛੇ ਲੱਗ ਚੁੱਕੀ ਹੈ। ਕੀ ਕਹੋਗੇ?
ਦੇਖੋ, ਗੱਲ ਇਹ ਹੈ, ਜਿਹੜੀ ਵੀ ਪਾਰਟੀ ਵੋਟ ਚੋਰੀ ਦੀ ਕਰਦੀ ਹੈ, ਉਹ ਸਿੱਧਮ ਸਿੱਧਾ ਲੋਕਤੰਤਰ ਦਾ ਘਾਣ ਕਰਦੀ ਹੈ। ਸਾਨੂੰ ਉਸ ਹਰੇਕ ਪਾਰਟੀ ਦੇ ਖਿਲਾਫ ਡਟ ਕੇ ਖੜਨਾ ਚਾਹੀਦਾ ਹੈ, ਜਿਹੜਾ ਵੀ ਇਹੋ ਜਿਹਾ ਕਾਰਾ ਕਰਦਾ ਹੈ, ਕਿਉਂਕਿ ਸਾਡਾ ਹੱਕ ਹੈ ਵੋਟ ਦਾ। ਜੇ ਸਾਡਾ ਵੋਟ ਦਾ ਹੱਕ ਸਹੀ ਹੋਊਗਾ, ਜਿਹਦੇ ਪਿੱਛੇ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਸਾਡੀ ਇੰਨੀ ਤਕੜੀ ਲੜਾਈ ਲੜੀ ਗਈ, ਆਜ਼ਾਦੀ ਲਈ ਗਈ, ਸਾਨੂੰ ਵੋਟ ਦਾ ਹੱਕ ਦਿਵਾਇਆ ਗਿਆ। ਇੱਕ ਵੋਟ ਦਾ ਹੱਕ ਹੈ, ਚਾਹੇ ਅਮੀਰ ਦੀ ਹੈ, ਚਾਹੇ ਗਰੀਬ ਦੀ ਹੈ, ਚਾਹੇ ਜੱਜ ਦੀ ਹੈ, ਚਾਹੇ IAS ਦੀ ਹੈ, ਚਾਹੇ ਅਨਪੜ੍ਹ ਦੀ ਹੈ, ਸਭ ਨੂੰ ਬਰਾਬਰ ਦਾ ਅਧਿਕਾਰ ਹੈ। ਤਾਂ ਉਹੀ ਜੇ ਸਾਡਾ ਅਧਿਕਾਰ ਖੋਇਆ ਗਿਆ, ਫਿਰ ਸਾਡੇ ਕੋਲ ਕੁਝ ਨਹੀਂ ਰਹਿਣਾ ਹੈ। ਅਸੀਂ ਕੋਈ ਲੜਾਈ ਨਹੀਂ ਲੜ ਸਕਣੇ, ਕੋਈ ਐਜੀਟੇਸ਼ਨ ਕਰਨ ਦਾ ਫਾਇਦਾ ਨਹੀਂ ਹੋਣਾ, ਕੋਈ ਸਾਨੂੰ ਪ੍ਰਚਾਰ ਕਰਨ ਦਾ ਫਾਇਦਾ ਨਹੀਂ ਹੋਣਾ, ਜਦੋਂ ਸਾਡੀ ਵੋਟ ਹੀ ਚੋਰੀ ਹੋ ਜਾਣੀ ਹੈ। ਇਸ ਕਰਕੇ ਕੋਈ ਵੀ ਪਾਰਟੀ ਜਿਹੜੀ ਉਹਦਾ ਸਮਰਥਨ ਕਰਦੀ ਹੈ, ਉਹਦੇ ਖਿਲਾਫ ਹਰ ਇੱਕ ਨਾਗਰਿਕ ਨੂੰ ਖੜਨਾ ਚਾਹੀਦਾ ਹੈ। ਇਸੇ ਕਰਕੇ ਅਸੀਂ ਅੱਜ ਇਹ ਮੁਹਿੰਮ ਦੇ ਵਿੱਚ ਆਏ ਹਾਂ।
ਠੀਕ ਹੈ, thank
ਇਹ ਮੁਹਿੰਮ ਚਲਾਈ ਗਈ ਹੈ ਜੀ, ਇਹ ਲੋਕਤੰਤਰ ਦਾ ਘਾਣ ਕੀਤਾ ਹੈ, ਠੀਕ ਹੈ ਜੀ, ਕੇਂਦਰ ਦੀ BJP ਸਰਕਾਰ ਨੇ। ਅਸਲ 'ਚ ਇਹ ਕਾਂਗਰਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹਨਾਂ ਨੇ ਵੋਟ ਚੋਰੀ ਕਰਕੇ ਕਾਂਗਰਸ ਨੂੰ ਢਾਹ ਨਹੀਂ ਲਾਈ, ਦੇਸ਼ ਦੇ ਲੋਕਾਂ ਦੇ ਨਾਲ ਇਹਨਾਂ ਨੇ ਧਰੋਹ ਕਮਾਇਆ ਹੈ, ਕਿਉਂਕਿ ਦੇਸ਼ ਦੇ ਜਿਹੜੇ ਲੋਕ ਹੈ ਉਹ ਕੋਈ ਹੋਰ ਸਰਕਾਰ ਜਾਂ ਆਪਣੇ ਵੋਟ ਦਾ ਅਧਿਕਾਰ, ਆਪਣੇ ਮਤ ਦਾ ਅਧਿਕਾਰ ਹਾਸਲ ਕਰਕੇ ਵੋਟ ਪਾ ਕੇ ਕੋਈ ਸਰਕਾਰ ਬਣਾਉਣਾ ਚਾਹੁੰਦੇ ਆ, ਆਪਣੀ ਮਰਜ਼ੀ ਦੀ ਸਰਕਾਰ ਬਣਾਉਣਾ ਚਾਹੁੰਦੇ ਆ, ਪਰ ਇਹ EVM ਦੇ ਵਿੱਚ ਤੇ ਵੋਟ ਚੋਰੀ ਕਰਕੇ ਇਹ ਆਪਣੀਆਂ ਸਰਕਾਰ ਨੂੰ ਰਿਪੀਟ ਐਂਡ ਰਿਪੀਟ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਹਰਿਆਣੇ ਦੇ ਵਿੱਚ, ਜਿਨ੍ਹਾਂ ਰਾਜਾਂ ਦੇ ਵਿੱਚ ਵੀ BJP ਦੀ ਸਰਕਾਰ ਹੈ, ਉੱਥੇ ਵਿਕਾਸ ਦਾ ਜਿਹੜੀ ਹੈ ਉਹ ਦਰ ਹੈ ਜਿਹੜੀ ਉਹ ਜ਼ੀਰੋ ਹੈ। ਇਸ ਕਰਕੇ ਅਸੀਂ ਇਸ ਮੁਹਿੰਮ ਨੂੰ ਮਤਲਬ ਆਗਾਜ਼ ਕੀਤਾ ਸਮਾਣੇ ਹਲਕੇ ਦੇ ਵਿੱਚ ਰਛਪਾਲ ਜੋੜਾ ਮਾਜਰਾ ਦੀ ਅਗਵਾਈ ਦੇ ਵਿੱਚ, ਤੇ ਰਾਹੁਲ ਗਾਂਧੀ ਦਾ ਜੋ ਸਾਨੂੰ ਦਿਸ਼ਾ ਨਿਰਦੇਸ਼ ਹੈ ਉਹ ਘਰ ਘਰ ਪਹੁੰਚਾਉਣ ਦੀ ਗੱਲ ਹੈ ਵੀ ਜਿਹੜੀ ਮਤਲਬ ਲੀਡਰ BJP ਦੇ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਵੋਟ ਚੋਰੀ ਕਰਕੇ ਮਤਲਬ ਪ੍ਰਧਾਨ ਮੰਤਰੀ, MP, ਗ੍ਰਹਿ ਮੰਤਰੀ ਬਣ ਰਹੇ ਹੈ, ਉਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ।